ਤਰਨ ਤਾਰਨ ਜਿਮਨੀ ਚੋਣਾਂ ਦਾ ਮਹਾ ਮੁਕਾਬਲਾ ਖਤਮ ਹੋ ਚੁੱਕਿਆ ਹੈ। ਲੋਕਾਂ ਨੇ ਇਸ VOTING ਦੇ ਵਿੱਚ 60% ਤੋਂ ਉੱਪਰ ਆਪਣਾ ਰੁਝਾਨ ਦਿਖਾਇਆ, ਤਾਂ ਇਸ ਬਾਰੇ ਹੀ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਨੇ?
ਸੁਖਜੀਤ, ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਜਿਮਨੀ ਚੋਣਾਂ 'ਚ ਅਕਸਰ ਜਿਹੜੀ VOTING percentage ਹੁੰਦੀ ਹੈ ਉਹ 50% ਤੱਕ ਰਹਿੰਦੀ ਹੈ, ਤਾਂ ਇਸ ਵਾਰ ਜਿਹੜਾ 60% ਦਾ ਅੰਕੜਾ ਜਿਹੜਾ ਗਿਆ ਹੈ, ਇਸ ਤੋਂ ਸਾਫ਼ ਜ਼ਾਹਰ ਹੈ ਕਿ ਕਿਤੇ ਨਾ ਕਿਤੇ ਕੁਝ ਮਾਮਲਾ ਗੜਬੜ ਹੈ, ਕੁਝ ਵੱਡਾ ਹੋਣ ਵਾਲਾ ਹੈ, ਕਿਉਂਕਿ ਜਦੋਂ ਵੀ ਐਕਸੈਸ VOTING ਹੁੰਦੀ ਹੈ ਨਾ, ਤਾਂ ਉਸ ਦੇ ਵਿੱਚ ਸੱਤਾ ਪਕਸ਼ ਨੂੰ ਉਸ ਦਾ ਨੁਕਸਾਨ ਹੁੰਦਾ ਹੈ। ਤਾਂ ਇਹ ਇਸ ਤਰ੍ਹਾਂ ਦੇ ਅੰਕਲਨ ਨੇ, ਅਸੀਂ ਕੋਈ ਸਪਸ਼ਟ ਸਥਿਤੀ ਨਹੀਂ ਕਰ ਰਹੇ, ਕਿਉਂਕਿ ਇੱਕ ਤਰ੍ਹਾਂ ਦੀ ਕਿਆਸਰਾਈਆਂ ਲਗਾਈਆਂ ਜਾਂਦੀਆਂ ਕਿ ਇਸ ਤਰ੍ਹਾਂ ਦਾ ਹੁੰਦਾ। ਤੁਸੀਂ ਦੇਖੋ ਕਿ 65% ਦੇ ਕਰੀਬ VOTING ਹੋਣਾ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ ਕਿ ਜਿਮਨੀ ਚੋਣ ਹੋਵੇ ਔਰ ਉਹ ਜਿਮਨੀ ਚੋਣ ਉਸ ਇਲਾਕੇ ਦੀ ਜਿਮਨੀ ਚੋਣ ਹੋਵੇ ਜਿੱਥੇ ਕਿ ਅਕਸਰ ਬਹੁਤ ਸਾਰੇ ਇਸ ਤਰ੍ਹਾਂ ਦੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਕਿ ਇੱਥੇ ਗੁੰਡਾਗਰਦੀ ਦਾ ਖਤਰਾ ਸੀ, ਲੜਾਈ ਝਗੜੇ ਦਾ ਖਤਰਾ ਸੀ, ਜਾਂ ਇੱਥੇ ਕਈ ਵਾਰ ਗੈਂਗਸਟਰਾਂ ਦੇ ਨਾਮ ਦੇ ਉੱਤੇ ਵੀ ਗੱਲ ਕੀਤੀ ਗਈ ਹੈ। ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਈਆਂ, ਲੇਕਿਨ ਲੋਕਾਂ ਨੇ ਆਏ ਨੇ, ਤਾਂ ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਲੋਕ ਆਪਣੇ ਵੋਟ ਦਾ ਇਸਤੇਮਾਲ ਕਰਨ ਵਾਸਤੇ, ਆਪਣੇ ਮਤ ਦਾ ਇਸਤੇਮਾਲ ਕਰਨ ਵਾਸਤੇ ਅੱਗੇ ਨਿਕਲ ਕੇ ਆ ਰਹੇ ਨੇ। ਔਰ ਇਸ ਦੇ ਵਿੱਚ ਅਗਰ ਮਹਾ ਮੁਕਾਬਲੇ ਦੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਪੰਜ ਪਾਰਟੀਆਂ ਮਹਾ ਮੁਕਾਬਲੇ 'ਚ ਸੀ, ਜਿਸ ਦੇ ਵਿੱਚ ਕਿ ਹਾਲੇ ਤੱਕ ਦੇ ਜੋ ਸਾਨੂੰ ਜੋ ਸਾਡੇ ਐਗਜ਼ਿਟ ਪੋਲ ਜਾਂ ਜੋ ਜਿਸ ਤਰੀਕੇ ਨਾਲ ਅਸੀਂ ਸਵੇਰ ਦਾ ਨੂੰ ਕਵਰ ਕਰ ਰਹੇ ਹਾਂ, ਤਾਂ ਮੁਕਾਬਲਾ ਤ੍ਰਿਕੋਣਾ ਹੋ ਚੁੱਕਾ ਹੈ ਔਰ ਲੱਗ ਰਿਹਾ ਹੈ ਕਿ ਕਾਂਗਰਸ ਔਰ BJP ਜਿਹੜੀ ਹੈ ਇਸ ਦੌੜ ਚੋਂ ਬਾਹਰ ਹੋ ਚੁੱਕੀ ਹੈ ਔਰ 4 ਅਤੇ 5 ਨੰਬਰ ਦੀ ਲੜਾਈ ਜਿਹੜੀ ਹੈ ਉਹਨਾਂ ਆਪਸ ਦੇ ਵਿੱਚ ਲੜਦੇ ਨਜ਼ਰ ਆਉਣਗੇ। ਔਰ ਤ੍ਰਿਕੋਣਾ ਜਿਹੜਾ ਮੁਕਾਬਲਾ ਹੈ ਉਸ ਦੇ ਵਿੱਚ ਮੁਕਾਬਲਾ Shiromani Akali Dal, Aam Aadmi Party ਅਤੇ ਆਜ਼ਾਦ ਉਮੀਦਵਾਰ ਵਿਚਾਲੇ ਹੈ। ਔਰ ਅਗਰ ਤਿੰਨਾਂ ਦੇ ਵਿੱਚੋਂ ਵੀ ਅਸੀਂ ਇਹਨੂੰ ਥੋੜ੍ਹਾ ਜਿਹਾ ਕਰਨਾ ਹੋਵੇ, ਹੋਰ ਇਹਨੂੰ ਰਿਫਾਈਨ ਕਰਨਾ ਹੋਵੇ, ਤੇ ਮੁੱਖ ਮੁਕਾਬਲਾ Shiromani Akali Dal ਅਤੇ Aam Aadmi Party ਦੇ ਵਿਚਾਲੇ ਹੈ, ਕਿਉਂਕਿ Aam Aadmi Party ਦੀ ਜਿਹੜੀ ਇਲੈਕਸ਼ਨ ਕੈਂਪੇਨ ਸੀ ਉਹ ਕਾਫੀ ਅੱਛੀ ਸੀ। ਜੋ ਕੰਚਨਪ੍ਰੀਤ ਕੌਰ ਹੋਣਾ ਵੱਲੋਂ ਜਿਸ ਤਰੀਕੇ ਨਾਲ ਕੈਂਪੇਨ ਕੀਤੀ ਗਈ ਜਾਂ ਜਿਸ ਤਰੀਕੇ ਨਾਲ ਅਕਾਲੀ ਦਲ ਵੱਲੋਂ ਮੁੱਦੇ ਚੁੱਕੇ ਗਏ, ਅਕਾਲੀ ਦਲ ਅੱਗੇ ਆਇਆ ਔਰ ਇਨ ਫਰੰਟ ਆ ਕੇ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਵੀ ਬੈਠੇ ਰਹੇ, ਉਹ ਸਾਰੀ ਚੀਜ਼ਾਂ ਦਾ ਐਡਵਾਂਟੇਜ ਅਕਾਲੀ ਦਲ ਨੂੰ ਜਾਂਦਾ। ਦੂਸਰੇ ਪਾਸੇ ਅਗਰ ਸਰਕਾਰ ਦੀ ਗੱਲ ਕਰੀਏ ਤਾਂ Aam Aadmi Party ਦੀ ਸਰਕਾਰ ਹੈ, ਹਰਮੀਤ ਸੰਧੂ ਨੂੰ ਜੋ ਉਤਾਰਿਆ ਗਿਆ ਹੈ, ਹਰਮੀਤ ਸੰਧੂ ਇੱਕ ਜਿਹਨੂੰ ਕਹਿੰਦੇ ਨਾ ਮੰਝੇ ਹੋਏ ਖਿਡਾਰੀ ਨੇ, ਮੰਝੇ ਹੋਏ ਪੋਲੀਟੀਸ਼ੀਅਨ ਨੇ, ਕਿਉਂਕਿ ਕਾਫੀ ਲੰਬਾ ਸਮਾਂ ਉਹ ਤਰਨ ਤਾਰਨ 'ਚ ਨੇ। ਤੇ ਦੂਸਰਾ ਜਿਹੜਾ ਸਭ ਤੋਂ ਵੱਡਾ ਫੈਕਟਰ ਹੈ ਕਿ ਉਹਨਾਂ ਕੋਲ ਸਰਕਾਰ ਹੈ, ਕਿਉਂਕਿ ਲੋਕਾਂ ਨੇ ਆਪਣੇ ਕੰਮ ਕਰਾਉਣੇ ਹੁੰਦੇ ਨੇ, ਤਾਂ ਕੰਮ ਕਰਾਉਣ ਵਾਸਤੇ ਅਗਰ ਗੱਲ ਕਰੀਏ ਤਾਂ Aam Aadmi Party ਇਹ ਜਿਹੜਾ ਹੈ ਉਹ ਇੱਕ ਫੈਕਟਰ ਸੀ। ਤੀਸਰਾ ਅਗਰ ਤ੍ਰਿਕੋਣਾ ਮੁਕਾਬਲੇ ਦੀ ਅਸੀਂ ਗੱਲ ਕਰੀਏ ਤਾਂ ਉਸ ਦੇ ਵਿੱਚ ਖਾਸ ਤੌਰ ਤੇ ਜਿਹੜੇ ਆਜ਼ਾਦ ਉਮੀਦਵਾਰ ਨੇ, ਜਿਹੜੇ ਨੇ ਮਨਦੀਪ ਸਿੰਘ, ਜੋ ਕਿ ਭਾਈ ਸੰਦੀਪ ਸਿੰਘ ਦੇ ਬ੍ਰਦਰ ਨੇ, ਉਹਨਾਂ ਨੇ ਪੰਥਕ ਏਜੰਡਾ ਇੱਕ ਅਪਣਾਇਆ, ਕਿਉਂਕਿ ਇਸ ਇਲਾਕੇ 'ਚ ਇੱਕ ਤਰ੍ਹਾਂ ਦੀ ਵੋਟ ਪੰਥਕ ਮੰਨੀ ਜਾਂਦੀ ਸੀ। ਜਿਸ ਤਰ੍ਹਾਂ ਆਪਾਂ ਕਈ ਵਾਰ ਆਪਣੀ ਚਰਚਾਵਾਂ 'ਚ ਵੀ ਡਿਸਕਸ ਕੀਤਾ ਕਿ 93% ਦੀ ਵੋਟ ਜਿਹੜੀ ਹੈ ਉਹ ਸਿੱਖ ਵੋਟ ਹੈ, ਤਾਂ ਉਸ ਦੇ ਵਿੱਚ ਵੀ ਜ਼ਿਆਦਾਤਰ ਪੰਥਕ ਵੋਟ ਦਿਖਾਈ ਦਿੰਦੀ ਹੈ। ਤਾਂ ਪੰਥਕ ਏਰੀਆ ਹੋਣ ਕਰਕੇ ਜਿਹੜਾ ਹੈ ਕਿ ਇਸ ਨੂੰ ਥੋੜ੍ਹਾ ਮੱਦੇਨਜ਼ਰ ਕੀਤਾ ਜਾ ਸਕਦਾ। ਹਾਂ, ਪਰ ਕਿਉਂਕਿ ਤਰਨ ਤਾਰਨ ਦੇ ਲੋਕ ਬਹੁਤ ਸੂਝਵਾਨ ਨੇ, ਬਹੁਤ ਅੱਛੇ ਲੋਕ ਨੇ, ਕਿਉਂਕਿ ਤੁਸੀਂ ਦੇਖੋ ਉਹਨਾਂ ਨੇ ਲਾਸਟ ਟਾਈਮ ਧਰਮਵੀਰ ਅਗਨੀਹੋਤਰੀ, ਜਿਹੜੇ ਕਿ ਹਿੰਦੂ ਨੇ, ਕਾਂਗਰਸ ਪਾਰਟੀ ਤੋਂ ਖੜ੍ਹੇ ਸੀ, ਉਹਨਾਂ ਨੂੰ ਜਿਤਾਇਆ।
ਜੀ।
ਸੋ ਇਸ ਕਰਕੇ ਜਿਹੜਾ ਇੱਕ ਪੰਥਕ ਹਲਕਾ ਹੋਣ ਦੀ ਗੱਲ ਕਹੀਏ ਕਿ ਬਿਲਕੁਲ ਤਰਨ ਤਾਰਨ ਦੇ ਲੋਕ ਇੱਕ ਵਿਅਕਤੀ ਨੂੰ ਸਿਰਫ ਉਹਦੇ ਪੰਥ ਦੇ ਜਾਂ ਪਹਿਰਾਵੇ ਤੋਂ ਜਾਂ ਇੱਕ ਵਿਅਕਤੀ ਨੂੰ ਦੇਖ ਕੇ ਵੋਟ ਪਾਉਣਗੇ, ਉਹ ਗੱਲ ਨਹੀਂ। ਉਹਨਾਂ ਨੇ ਬਹੁਤ ਚੀਜ਼ਾਂ ਦੇਖ ਕੇ ਵੋਟ ਅੱਜ ਕੀਤਾ ਹੈ, ਕਿਉਂਕਿ ਜੇਕਰ ਇੱਕ ਹਿੰਦੂ ਕੈਂਡੀਡੇਟ ਉੱਥੇ ਜਿੱਤ ਸਕਦਾ ਹੈ ਤੇ ਅਸੀਂ ਇੱਥੇ ਸਾਫ਼ ਕਹਿ ਸਕਦੇ ਹਾਂ ਕਿ ਇਹ ਕੋਈ ਪੰਥਕ, ਇੰਨੀ ਵੀ ਪੰਥਕ ਸੀਟ ਨਹੀਂ ਹੈ ਕਿ ਜਿੱਥੇ ਕਿ ਇਸ ਤੋਂ ਇਲਾਵਾ ਕੁਝ ਹੋ ਨਹੀਂ ਸਕਦਾ। ਸੋ ਕੁੱਲ ਮਿਲਾ ਕੇ ਤ੍ਰਿਕੋਣਾ ਮੁਕਾਬਲਾ ਔਰ ਲੋਕ ਜਿਹੜੇ ਨਿਕਲ ਕੇ ਬਾਹਰ ਆਏ ਨੇ, ਤੁਸੀਂ ਦੇਖੋ ਸਵੇਰ ਤੋਂ ਹੀ 7 ਵਜੇ ਤੋਂ ਲੋਕਾਂ ਦੀ ਲਾਈਨਾਂ ਲਗਾਤਾਰ ਚੱਲ ਰਹੀਆਂ ਸੀ, ਲੋਕ ਵੋਟ ਪਾਉਣ ਵਾਸਤੇ ਆ ਰਹੇ ਸੀ, ਲੋਕਾਂ ਨੇ VOTING ਵੀ ਕੀਤੀ ਔਰ ਇਹ ਸਾਰੀਆਂ ਚੀਜ਼ਾਂ ਸ਼ੋਅ ਕਰਦੀਆਂ ਨੇ ਕਿ ਜਿਹੜਾ ਲੋਕਤੰਤਰ ਦੇ ਵਿੱਚ ਆਪਣੇ ਹੱਕ ਨੂੰ ਇਸਤੇਮਾਲ ਕਰਨ ਦਾ ਜੋ ਇੱਕ ਸਾਨੂੰ ਰਾਈਟ ਮਿਲਿਆ, ਉਸ ਦਾ ਇਸਤੇਮਾਲ ਉਹ ਕਰਦੇ ਨਜ਼ਰ ਆਏ ਨੇ। ਜੀ
ਸਰ, ਦੇਖਿਆ ਜਾਵੇ ਤਾਂ ਪੁਲਿਸ ਦੇ ਵੱਲੋਂ ਵੀ ਅੱਜ ਆਪਣਾ ਚੰਗਾ ਜਿਹੜਾ ਅਹਿਮ ਰੋਲ ਹੈ ਉਹ ਦਿਖਾਇਆ ਗਿਆ। ਕੋਈ ਵੀ ਜਿਹੜਾ ਇਹ ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਵੋਟਾਂ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਿਸੇ ਤਰ੍ਹਾਂ ਦੀ ਧੱਕਾ ਮੁੱਕੀ ਦੇਖਣ ਨੂੰ ਨਜ਼ਰ ਆਉਂਦੀ ਹੈ, ਲੇਕਿਨ ਅਸੀਂ ਜਦੋਂ ਆਪਣੇ ਸਹਿਯੋਗੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਭ ਤੋਂ ਵਧੀਆ ਰੋਲ ਰਿਹਾ ਅੱਜ, ਉਹ ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪਈਆਂ ਨੇ ਔਰ ਚੋਣ ਕਮਿਸ਼ਨ ਦੇ ਵੱਲੋਂ ਵੀ ਪਹਿਲਾਂ ਵੀ ਜਿਸ ਤਰ੍ਹਾਂ ਕਾਰਵਾਈਆਂ ਕੀਤੀਆਂ ਗਈਆਂ ਤਾਂ ਬੜੇ ਨਿਰਪੱਖ ਅਤੇ ਟਰਾਂਸਪੇਰੈਂਸੀ ਦੇ ਨਾਲ ਇਹ VOTING ਹੋਈ ਹੈ।
ਬਿਲਕੁਲ, ਪੁਲਿਸ ਵਾਸਤੇ ਵੀ ਵੱਡਾ ਚੈਲੰਜ ਸੀ, ਕਿਉਂਕਿ ਕੁਝ ਸਮਾਂ ਪਹਿਲੇ ਜੋ ਹੈ SSP ਜਿਹੜੇ ਡਾਕਟਰ ਰਵਜੋਤ ਕੌਰ ਗਰੇਵਾਲ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਜਿਹੜਾ ਹੈ ਮੁੱਖ ਤੌਰ ਦੇ ਉੱਤੇ ਗੱਲ ਕਰੀਏ ਤਾਂ ਨਵੇਂ SSP Surinder Lamba ਨੂੰ ਉੱਥੇ ਚੁਣਿਆ ਗਿਆ। ਤਾਂ ਉਸ ਤੋਂ ਬਾਅਦ ਪੁਲਿਸ ਵਾਸਤੇ ਇੱਕ ਚੈਲੰਜ ਸੀ ਕਿ ਆਖਿਰਕਾਰ ਅਸੀਂ ਇਸ ਚੋਣ ਨੂੰ ਸਹੀ ਤਰੀਕੇ ਨਾਲ ਨੇਪਰੇ ਚਾੜੀਏ। ਤਾਂ ਦੇਖੋ, ਇਲੈਕਸ਼ਨਾਂ 'ਚ ਥੋੜ੍ਹੀ ਬਹੁਤੀ ਜਿਹੜੀ ਉਹ ਕਹਾ ਸੁਣੀ ਜਾਂ ਨਾ ਨੋਕ ਝੋਕ ਹੁੰਦੀ ਰਹਿੰਦੀ ਹੈ, ਇਸ ਤਰ੍ਹਾਂ ਦੀ ਤਰਨ ਤਾਰਨ 'ਚ ਵੀ ਹੋਈਆਂ ਹੋਣਗੀਆਂ, ਲੇਕਿਨ ਜਿਸ ਤਰੀਕੇ ਨਾਲ ਅਸੀਂ ਕਹਿੰਦੇ ਬੂਥ ਕੈਪਚਰਿੰਗ ਹੋਣਾ ਜਾਂ ਕਿਤੇ ਧੱਕੇ ਨਾਲ ਵੋਟਾਂ ਪਾਉਣੀਆਂ ਜਾਂ ਕੋਈ ਇਸ ਤਰ੍ਹਾਂ ਦੀ ਕੰਮ, ਉਹ ਚੀਜ਼ ਸਾਹਮਣੇ ਨਹੀਂ ਆਈ। ਤਾਂ ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਚੋਣ ਕਾਫੀ ਸਹੀ ਤਰੀਕੇ ਨਾਲ ਇੱਥੇ ਖਤਮ ਹੁੰਦੀ ਨਜ਼ਰ ਆਈ ਹੈ। ਪਰ ਇਸ ਦੇ ਵਿੱਚ ਇੱਕ ਅਲੱਗ ਚੀਜ਼ ਦੇਖਣ ਨੂੰ ਜਿਹੜੀ ਮਿਲੀ ਹੈ ਨਾ ਕਿ ਲੋਕਾਂ ਦਾ VOTING ਪ੍ਰਤੀ ਜਿਹੜਾ ਸੀ ਨਾ ਉਹ ਰੁਝਾਨ ਜ਼ਿਆਦਾ ਵਧਣ ਦਾ ਕਾਰਨ ਹੈ, ਕਿਉਂਕਿ ਅਗਰ ਅਸੀਂ ਅਕਾਲੀ ਦਲ ਤੇ BJP, Congress ਤੇ BJP ਦੀ ਗੱਲ ਕਰੀਏ ਨਾ, ਤੇ ਕਾਂਗਰਸ BJP ਚਾਹੇ ਅਸੀਂ ਕਹਿੰਦੇ ਹਾਂ ਕਿ ਇਸ ਵੇਲੇ ਦੌੜ 'ਚ ਨਹੀਂ ਹੈ, ਪਰ ਉਹਨਾਂ ਨੂੰ ਉਹਨਾਂ ਦਾ ਪਾਰਟੀ ਦਾ ਕੈਡਰ, ਪਾਰਟੀ ਦਾ ਵੋਟਰ ਜ਼ਰੂਰ ਉਹਨਾਂ ਨੂੰ ਪਿਆ ਹੈ, ਜ਼ਰੂਰ ਉਹਨਾਂ ਨੂੰ VOTING ਹੋਈ ਹੈ। ਔਰ BJP ਵਾਸਤੇ ਅਗਰ ਅਸੀਂ ਗੱਲ ਕਰੀਏ ਤਾਂ BJP ਵਾਸਤੇ ਚੋਣ ਬਹੁਤ ਇੰਪੋਰਟੈਂਟ ਹੈ, ਕਿਉਂਕਿ ਉਹ BJP ਜਿਸ ਨੂੰ ਕਿ ਪਿਛਲੀ ਵਾਰ 1000 ਦੇ ਕਰੀਬ ਵੋਟ ਪਈ ਸੀ, ਇਸ ਵਾਰ ਇਹ VOTING ਜਿਹੜੀ ਹੈ ਉਹ ਉਮੀਦ ਕੀਤੀ ਜਾ ਸਕਦੀ ਹੈ ਕਿ ਉਹਨਾਂ ਨੂੰ ਕਾਫੀ ਵੋਟ ਇਸ ਵਾਰ ਪਏ ਹੋਣਗੇ।
ਔਰ ਜੋ ਜਿਸ ਤਰੀਕੇ ਨਾਲ ਲੋਕਾਂ ਦਾ ਰੁਝਾਨ ਲੱਗ ਰਿਹਾ ਸੀ, ਜਿਸ ਤਰ੍ਹਾਂ ਦੀ ਉਹਨਾਂ ਦੀ ਕੈਂਪੇਨ ਹੋਈ ਸੀ, ਤਾਂ ਕੁੱਲ ਮਿਲਾ ਕੇ ਇਹ ਜਿਹੜਾ ਨਾ ਅਗਰ ਪਾਰਟੀ ਕੋਈ ਵੀ ਜਿੱਤਦੀ ਹੈ, ਲੇਕਿਨ 2027 ਵਾਸਤੇ ਨਾ ਬਹੁਤ ਕੁਝ ਨਵਾਂ ਹੋਣ ਜਾ ਰਿਹਾ ਹੈ। 2027 ਵਾਸਤੇ ਨਵੇਂ ਚਿਹਰਿਆਂ ਦੀ ਐਂਟਰੀ ਹੋ ਸਕਦੀ ਹੈ, ਨਵੀਂ ਪਾਰਟੀਆਂ ਦਾ ਕੀ ਰੁਝਾਨ ਰਿਹਾ। ਜ਼ਰੂਰੀ ਨਹੀਂ ਇੱਕ ਵਾਰੀ ਹਾਰਨ ਦੇ ਨਾਲ ਤੁਸੀਂ ਦੁਬਾਰਾ ਕਦੀ ਇਲੈਕਸ਼ਨ ਨਹੀਂ ਲੜ ਸਕਦੇ ਜਾਂ ਜਿੱਤ ਨਹੀਂ ਸਕਦੇ। ਸਿਆਸਤ 'ਚ ਹਮੇਸ਼ਾ ਬਹੁਤ ਉਥਲ-ਪੁਥਲ ਹੁੰਦਾ ਹੈ। ਉਸ ਇੱਕ ਪਾਰਟੀ ਜਿਹੜੀ ਕਿਸੇ ਵੇਲੇ 60 ਸੀਟਾਂ, 70 ਸੀਟਾਂ ਹੁੰਦੀਆਂ, ਉਹਨਾਂ ਦੀ 10 ਰਹਿ ਜਾਂਦੀਆਂ, 3 ਰਹਿ ਜਾਂਦੀਆਂ। ਸ਼੍ਰੋਮਣੀ ਅਕਾਲੀ ਦਲ ਦੀਆਂ ਵੀ 3 ਸੀਟਾਂ ਰਹਿ ਗਈਆਂ ਸੀ। ਸੋ ਇਹ ਇਸ ਨੂੰ ਕਰਨਾ ਮੁਸ਼ਕਿਲ ਹੈ। ਹਾਂ, ਲੇਕਿਨ ਤੁਹਾਨੂੰ ਵੋਟ ਪਈ ਕਿੰਨੀ ਹੈ, ਕਿਸ ਇਲਾਕੇ 'ਚੋਂ ਵੋਟ ਪਈ ਹੈ, ਕਿਹਨਾਂ ਕਿਹਨਾਂ ਲੋਕਾਂ ਨੇ ਤੁਹਾਨੂੰ ਪਸੰਦ ਕੀਤਾ ਹੈ, ਔਰ ਜਿਹੜੀ ਬੰਪਰ VOTING ਹੈ ਨਾ, ਉਸ ਦੇ ਵਿੱਚ ਇਹ ਚੀਜ਼ ਸਾਫ਼ ਨਜ਼ਰ ਆ ਜਾਂਦੀ ਹੈ ਕਿ ਇਹ ਵੋਟਾਂ ਜਿਹੜੀਆਂ ਨੇ ਨਾ, ਇਹ ਜਿਹੜੀ ਲੋਕਾਂ ਨੇ ਵੋਟਾਂ ਪਾ ਕੇ ਫਤਵਾ ਦਿੱਤਾ ਹੈ, ਉਹ ਆਪਣੇ ਦਿਲ ਦੀ ਆਵਾਜ਼ ਤੁਹਾਨੂੰ ਸੁਣਾਈ ਹੈ, ਔਰ ਉਹ ਦਿਲ ਦੀ ਆਵਾਜ਼ ਜਿਹੜੀ ਹੈ ਉਹ ਹੁਣ ਕਿਹਨੂੰ ਕਿੰਨੀ ਕੁ ਸੂਟ ਕਰਦੀ ਹੈ। ਔਰ ਤੁਸੀਂ ਦੇਖੋ ਕਿ ਅਗਰ BJP ਨੂੰ ਵੱਧ ਵੋਟਾਂ ਪੈ ਗਈਆਂ, ਉਹਨਾਂ ਨੇ ਕਹਿਣਾ ਠੀਕ ਹੈ ਜੀ, ਅਸੀਂ ਜਿੱਤ ਗਏ। ਕਾਂਗਰਸ ਜਿਸ ਤਰੀਕੇ ਨਾਲ ਉਹਨਾਂ ਦੇ ਪ੍ਰਧਾਨ ਜਿਹੜੇ ਨੇ ਉਹਨਾਂ ਦੇ ਕੁਝ ਬਿਆਨ ਆਏ ਤਾਂ ਉਸ ਤੋਂ ਲੈ ਕੇ ਵਿਵਾਦ ਖੜਾ ਹੋਇਆ, ਉਹਨਾਂ ਨੂੰ ਆਂਕਲਨ ਕਰਨ ਦੀ ਲੋੜ ਹੈ, ਉਹਨਾਂ ਨੂੰ ਚਿੰਤਨ ਕਰਨ ਦੀ ਲੋੜ ਹੈ। ਆਜ਼ਾਦ ਉਮੀਦਵਾਰ ਜਿਹੜਾ ਸੀ ਉਹ ਇੱਕ ਤਰ੍ਹਾਂ ਦਾ ਕਹਿੰਦੇ ਨਾ ਕਿ ਇੱਕ ਸੁਪਰ ਫਾਇਰ ਇੱਕ ਪਲੇਅਰ ਸੀ, ਉਹ ਆਇਆ। ਅਕਾਲੀ ਦਲ ਜਿਹੜਾ ਮੰਝਾ ਹੋਇਆ ਪਲੇਅਰ ਸੀ ਔਰ ਉਹਨਾਂ ਨੇ ਇੱਕ ਨਵੀਂ ਕੈਂਡੀਡੇਟ ਨੂੰ ਉਤਾਰਿਆ ਜਿਹਨੇ ਕੋਈ ਚੋਣ ਨਹੀਂ ਲੜੀ। ਤੇ ਆਮ ਆਦਮੀ ਪਾਰਟੀ ਸੀਜ਼ਨਲ ਪਾਰਟੀ ਸੀ, ਕਿਉਂਕਿ ਉਹਨਾਂ ਦੇ ਆਲਰੇਡੀ ਸੱਤਾ 'ਚ ਉਹਨਾਂ ਦੀ ਸਰਕਾਰ ਸੀ। ਤੇ ਸਭ ਨੂੰ ਕੁਝ ਸਿੱਖਣ ਨੂੰ ਮਿਲੇਗਾ। ਪਰ ਇਹ ਹੈਗਾ ਕਿ 2027 ਵਾਸਤੇ ਰਸਤੇ ਜਿਹੜੇ ਨਾ ਨਵੇਂ ਤਰੀਕੇ ਨਾਲ ਖੁੱਲ੍ਹਣਗੇ, ਨਵੇਂ ਨਵੇਂ ਉਮੀਦਵਾਰ, ਨਵੀਂ ਨਵੀਂ ਪਾਰਟੀਆਂ ਦੀ ਸੋਚ, ਨਵੀਂ ਨਵੀਂ ਥਿੰਕਿੰਗ ਸਾਹਮਣੇ ਆਏਗੀ ਕਿ 27 'ਚ ਕੀ ਕਰਨਾ ਹੈ। ਤਾਂ ਇਹ ਕੁੱਲ ਮਿਲਾ ਕੇ ਅਗਰ ਕਰੀਏ ਤਾਂ ਇਸ ਚੋਣਾਂ 'ਚੋਂ ਇੱਕ ਸੇਧ ਲੈਣ ਦੀ ਲੋੜ ਹੈ ਔਰ ਤਰਨਤਾਰਨ ਦੇ ਲੋਕ ਬਾਖੂਬੀ ਇਸ ਸੇਧ ਨੂੰ ਦੇ ਚੁੱਕੇ ਨੇ ਔਰ ਨਤੀਜੇ ਚਾਹੇ 14 ਨਵੰਬਰ ਨੂੰ ਆਣੇ ਨੇ, ਲੇਕਿਨ ਇਹਦੇ ਇੰਪੈਕਟ ਜਿਹੜਾ ਹੈ 2027 ਦੀ ਚੋਣਾਂ ਵਿੱਚ ਵੀ ਹੋਏਗਾ ਜੀ।
ਸਰ, ਲੋਕਾਂ ਦਾ ਜਿਸ ਤਰ੍ਹਾਂ ਅੱਜ ਰੁਝਾਨ ਦੇਖਿਆ ਹੈ, ਕਹਿ ਸਕਦੇ ਹਾਂ ਕਿ ਲੋਕ ਵੀ ਨਵੇਂ ਚਿਹਰੇ ਪਸੰਦ ਕਰਨਾ ਚਾਹੁੰਦੇ ਨੇ, ਨਵੇਂ ਚਿਹਰੇ ਦੇਖਣਾ ਚਾਹੁੰਦੇ ਨੇ, ਜਿਸ ਤਰ੍ਹਾਂ ਹਰਮੀਤ ਸਿੰਘ ਸੰਧੂ ਨੂੰ ਛੱਡ ਕੇ ਬਾਕੀ ਸਾਰੇ ਉਮੀਦਵਾਰ ਜੋ ਸੀ ਨਵੇਂ ਚਿਹਰੇ ਸੀ।
ਬਿਲਕੁਲ, ਦੇਖੋ ਨੀਡ ਟੂ ਚੇਂਜ, ਹਰ ਬੰਦਾ ਕਹਿੰਦਾ ਕਿ ਅਸੀਂ ਕੋਈ ਨਵਾਂ ਦੇਖਣਾ ਚਾਹੁੰਦੇ ਹਾਂ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਨਵੀਂ ਸੀ, ਤਾਂ ਬਿਲਕੁਲ ਲੋਕਾਂ ਨੇ ਨਵੇਂ ਨੂੰ ਚਾਂਸ ਦਿੱਤਾ। ਇਸ ਤਰੀਕੇ ਦੇ ਨਾਲ ਅਗਰ ਗੱਲ ਕਰੀਏ ਤਾਂ ਇਸ ਵਾਰ ਵੀ ਚਾਰ ਚਿਹਰੇ ਨਵੇਂ ਸੀ ਤੇ ਚਾਰ ਚਿਹਰੇ ਨਵੇਂ ਹੋਣ ਕਰਕੇ ਹੋ ਸਕਦਾ ਉਹਨਾਂ ਨੂੰ VOTING ਬਹੁਤ ਹੋਈ ਹੋਵੇ, ਹੋ ਸਕਦਾ ਉਹਨਾਂ ਨੂੰ ਐਡਵਾਂਟੇਜ ਹੋਵੇ ਇਸ ਚੀਜ਼ ਦਾ। ਤਾਂ ਇਹ ਚੀਜ਼ ਤੁਹਾਡਾ ਜਿਹੜਾ ਸਵਾਲ ਹੈ ਬਿਲਕੁਲ ਵਾਜਿਬ ਸਵਾਲ ਹੈ, ਬਹੁਤ ਅੱਛਾ ਸਵਾਲ ਹੈ ਕਿ ਲੋਕਾਂ ਨੇ ਨਵੇਂ ਨੂੰ ਵੇਖਣ ਵਾਸਤੇ ਵੀ ਕੁਝ ਸ਼ਾਇਦ ਆਪਣੇ ਐਫਰਟ ਕੀਤੇ ਹੋਣ। ਪਰ ਇਹ ਹੈਗਾ ਕਿ ਲੋਕਾਂ ਨੇ ਐਫਰਟ ਕੀਤੇ ਨਜ਼ਰ ਆ ਰਹੇ ਨੇ, ਕਿਉਂਕਿ VOTING ਜਿਹੜੀ ਹੋਣੀ ਹੈ ਉਹ ਆਪਣੇ ਆਪ ਦੇ ਵਿੱਚ ਇੰਨੀ ਜ਼ਿਆਦਾ VOTING ਹੋਣਾ ਹੈ, ਸਾਫ਼ ਸ਼ੋਅ ਕਰਦਾ ਹੈ ਕਿ ਲੋਕਾਂ ਨੇ ਆਪਣਾ ਇੰਟਰਸਟ ਇਸ ਲੋਕਤੰਤਰ ਦੀ ਜਿਹੜਾ ਇੱਕ ਫੈਸਟੀਵਲ ਹੈ ਉਸ ਦੇ ਵਿੱਚ ਦਿਖਾਇਆ ਹੈ ਤੇ ਉਸ ਦੇ ਵਿੱਚ ਉਹਨਾਂ ਨੇ ਜਾ ਕੇ ਜਿਹੜਾ ਇਹ ਸਾਰਾ ਕੰਮ ਕੀਤਾ। ਔਰ ਇਹ ਇੱਕ ਗੁੱਡ ਸਾਈਨ ਹੈ ਕਿ ਲੋਕ ਜਿਹੜੇ ਨੇ ਜਾਗਰੂਕ ਨੇ, ਲੋਕ ਡਰਦੇ ਨਹੀਂ ਹੈ, ਚਾਹੇ ਮਾਹੌਲ ਜਿਸ ਤਰ੍ਹਾਂ ਮਰਜ਼ੀ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾਈ, ਲੇਕਿਨ ਲੋਕ ਫਿਰ ਵੀ ਉੱਭਰ ਕੇ ਬਾਹਰ ਆਏ ਔਰ ਲੋਕਾਂ ਨੇ ਆਪਣੇ ਵੋਟ ਦਾ ਇਸਤੇਮਾਲ ਕੀਤਾ ਜੀ।